ਮੈਂ ਚਰਨਜੀਤ ਸਿੰਘ ਪਿੰਡ ਤਿਊੜ ਤੋਂ ਬਿਲੋਂਗ ਕਰਦਾ ਹਾਂ, ਜ਼ਿਲ੍ਹਾ ਮੋਹਾਲੀ ਤੋਂ। ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਹਾਂ ਕਿ ਸਾਨੂੰ 24 ਘੰਟੇ ਬਿਜਲੀ ਫ੍ਰੀ ਮਿਲ ਰਹੀ ਹੈ।
ਪਹਿਲਾਂ ਬਿਜਲੀ ਦੇ ਕੱਟ ਲੱਗਦੇ ਸੀ, 5-5, 6-6 ਘੰਟੇ ਬਿਜਲੀ ਨਹੀਂ ਆਉਂਦੀ ਸੀ, ਬਿੱਲ ਇੰਨਾ ਇੰਨਾ ਆ ਜਾਂਦਾ ਸੀ, ਪਰ ਹੁਣ ਬਿਜਲੀ 24 ਘੰਟੇ ਰਹਿੰਦੀ ਆ, ਬਿੱਲ ਵੀ ਜ਼ੀਰੋ ਹੀ ਆਉਂਦਾ।
ਪਹਿਲਾਂ ਬਹੁਤ ਬਿੱਲ ਭਰਨਾ ਪੈਂਦਾ ਸੀ। ਪਹਿਲੇ ਸਾਡਾ ਬਿੱਲ ਆ ਜਾਂਦੀ 3500 ਰੁਪਏ, 4000 ਦੇ ਕਰੀਬ। ਜਿਹੜੇ ਸਾਨੂੰ ਬਿੱਲ ਦੇ ਪੈਸੇ ਬਚ ਜਾਂਦੇ, ਫਿਰ ਅਸੀਂ ਇੱਧਰ ਉੱਧਰ ਮਤਲਬ ਬੱਚਿਆਂ ਦੀ ਫੀਸ ਵਿੱਚ ਖਰਚ ਕਰ ਲੈਂਦੇ ਹਾਂ ਜੀ, ਰੇਹ ਮਿੱਟੀ ਪਾ ਲੈਂਦੇ ਫਸਲ ਵਿੱਚ, ਹੋਰ ਕੰਮਾਂ ਵਿੱਚ ਯੂਜ਼ ਕਰਦੇ ਹਾਂ।
ਪਹਿਲੇ ਬਿਜਲੀ ਦਾ ਬਿੱਲ ਸਾਡਾ 4000, 3500 ਐਂ ਆ ਜਾਂਦਾ ਸੀ, ਹੁਣ ਬਿਜਲੀ ਸਾਡੀ ਫ੍ਰੀ ਹੈ। ਜਿਹੜਾ ਕੋਈ ਸਾਡਾ ਬਿਜਲੀ ਦਾ ਪੈਸਾ ਬਚਦਾ ਹੈ, ਅਸੀਂ ਇੱਧਰ ਉੱਧਰ ਕੰਮਾਂ 'ਤੇ ਲਗਾ ਲੈਂਦੇ ਹਾਂ।
ਆਹ ਪੱਖਾ ਚੱਲ ਜਾਂਦਾ, ਕੂਲਰ ਚੱਲ ਜਾਂਦਾ ਜੀ, ਮਿਕਸੀ ਵਗੈਰਾ ਰਸੋਈ ਵਿੱਚ ਹੋਰ ਕੰਮ ਚੱਲਦਾ।
ਬਿਜਲੀ ਨਾਲ ਸਾਡਾ TV ਚੱਲਦਾ, ਕੂਲਰ, ਫਰਿੱਜ, ਮਿਕਸੀ, ਪੱਖੇ ਸਭ ਕੁਝ ਚੱਲਦੇ ਆ, ਸਾਰਾ ਕੁਛ।
ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਨੂੰ 24 ਘੰਟੇ ਬਿਜਲੀ ਮਿਲੇ।
ਪੰਜਾਬ ਸਰਕਾਰ ਨੇ ਸਾਨੂੰ ਬਹੁਤ ਸਹੂਲਤ ਦਿੱਤੀ ਹੈ। ਹੁਣ ਬਿਜਲੀ ਸਹੀ ਢੰਗ ਨਾਲ ਆਉਂਦੀ ਆ, 24 ਘੰਟੇ ਬਿਜਲੀ ਚੱਲਦੀ ਆ।